ਪਟਿਆਲਾ P R T C ਬੱਸ ਡਰਾਈਵਰਾਂ ਤੇ ਕੰਡਕਟਰਾਂ ਨੇ ਕਰਿਆ ਬੱਸ ਅੱਡਾ ਬੰਦ, ਬੱਸਾਂ ਦਾ ਕਰਿਆ ਚੱਕਾ ਜਾਮ। ਮੌਕੇ ਤੇ ਪਹੁੰਚੀ ਸੈਂਕੜੋਂ ਦੀ ਸੰਖਿਆ ਦੇ ਵਿੱਚ ਪੁਲਿਸ ਮੁਲਾਜ਼ਮਾਂ ਬੱਸ ਡਰਾਈਵਰਾਂ ਤੇ ਕੰਡਕਟਰਾਂ ਦੇ ਨਾਲ ਕੀਤਾ ਲਾਠੀਚਾਰਜ। ਡਰਾ- ਡਰਾਈਵਰਾਂ ਦੀਆਂ ਲੱਥ ਗਈਆਂ ਪੱਗਾਂ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਪੀ ਸਿਟੀ ਪਰਵਿੰਦਰ ਚੀਮਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪੱਕੇ ਕਰਾਉਣ ਦੇ ਲਈ, ਅਸੀਂ ਆਪਣੇ ਵਿਭਾਗ ਦਾ ਨਿੱਜੀਕਰਨ ਹੋਣ ਦੇ ਲਈ ਰੋਕਣ ਦੇ ਲਈ ਅਸੀਂ ਆਪਣਾ ਅ, ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀਗੇ, ਪਰ ਇੱਥੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਜਿਸ ਦਾ ਸਾਨੂੰ ਪੂਰਾ ਰੋਸ ਹੈ। ਪੁਲਿਸ ਮੁਲਾਜ਼ਮ ਤੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ
ਮਾਨ ਨੇ ਬਾਨਵੇਂ ਐਮਐਲਏ ਬਣਾਏ ਸੀ ਨਾ, ਤੇ ਪੁਲਿਸ ਦਾ ਦੁਰਉਪਯੋਗ ਕਰ ਰਿਹਾ। ਜਿਹੜਾ ਕਹਿੰਦਾ ਸੀ ਨਾ ਪਹਿਲੀ ਕੈਬਨਿਟ 'ਚ ਕੱਚੇ ਮੁਲਾਜ਼ਮ ਪੱਕੇ ਕਰੂੰਗਾ,
ਕਿਸੇ ਲਾਠੀ ਚਾਰਜ ਨਹੀਂ ਹੋਏਗੀ,
ਕਿਸੇ ਦਾ ਧਰਨਾ ਨਹੀਂ ਲੱਗੂਗਾ। ਇਹ ਕੰਜਰ ਦਾ ਪੁੱਤ ਆ। ਇਹਨਾਂ ਨਾ ਪੀਆਰਟੀਸੀ ਪੰਜਾਬ ਰੋਡਵੇਜ਼ ਚ ਕਿਲੋਮੀਟਰ ਗੱਡੀਆਂ ਪਾ ਕੇ ਪੰਜ ਸੌ ਤੋਂ ਛੇ ਸੌ ਕਰੋੜ ਰੁਪਏ ਦਾ ਫਾਇਦਾ ਚੱਕਣਾ, ਲੀਡਰਾਂ ਨੂੰ ਦਵਾਉਣਾ। ਉਹੀ ਬੈਨਰ ਲਾ ਲਾ ਕੇ। ਅੱਗੇ ਪੰਜਾਬ ਦਾ ਪੈਸਾ ਇਹਨੇ ਦਿੱਲੀ 'ਚ ਬੈਨਰਾਂ 'ਚ ਫੂਕਿਆ, ਪੰਜਾਬ ਦਾ ਪੈਸਾ ਇਹਨੇ ਚੱਕ ਕੇ ਗੁਜਰਾਤ 'ਚ ਫੂਕਿਆ।
ਤੁਸੀਂ ਪੀਆਰਟੀਸੀ ਦੇ ਮੁਲਾਜ਼ਮ ਹੋ?
ਹਾਂਜੀ ਹਾਂਜੀ।
ਅੱਜ ਤੁਹਾਡੀ ਬੱਸਾਂ 'ਚ ਤੁਹਾਨੂੰ ਅਰੈਸਟ ਪਾ ਕੇ ਲਿਆਇਆ ਜਾ ਜਾ ਰਿਹਾ ਜੀ?
ਇਹ ਜੀ ਕਾਰਪੋਰੇਟ ਘਰਾਣਿਆਂ ਨੂੰ ਗੱਡੀਆਂ ਪਾ ਕੇ ਦੇ ਰਹੇ ਆ ਜੀ, ਮਹਿਕਮੇ ਦੀਆਂ ਗੱਡੀਆਂ ਨਹੀਂ ਪਾ ਰਹੇ। ਪੰਦਰਾਂ ਪੰਦਰਾਂ ਸਾਲ ਹੋ ਗਿਆ ਕੱਚੇ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਜੀ?
ਅਸੀਂ ਮਿਹਨਤੀ ਇਹੀ ਕਰਦੇ ਆ ਵੀ ਪੰਜਾਬ ਸਰਕਾਰ ਆਪਣੀਆਂ ਗੱਡੀਆਂ ਪਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ, ਤੇ ਜੇ ਇਹ ਨਹੀਂ ਕਰਦੀ ਤੇ ਪਿੰਡਾਂ 'ਚ ਐਮਐਲਏ ਨਾ ਬਣੇ ਇਹਦਾ, ਪਾਥੀਆਂ ਲੈ ਕੇ ਮਗਰ ਪੈਣਗੀਆਂ ਬੁੜੀਆਂ, ਇਹ ਵੀ ਧਿਆਨ ਰੱਖ ਲੈ।
ਹੁਣ ਪਿੰਡਾਂ 'ਚ ਵੜ ਕੇ ਦਿਖਾਵੇ, ਪਿੰਡਾਂ 'ਚ ਵੜ ਕੇ ਦਿਖਾਵੇ। ਭਗਵੰਤ ਮਾਨ ਕਹਿੰਦਾ ਸੀ ਨਾ ਪੰਦਰਾਂ ਪੰਦਰਾਂ ਸਾਲ ਹੋ ਗਏ, ਇਹ ਪੁਲਿਸ ਪ੍ਰਸ਼ਾਸਨ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ, ਇਹ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਇਹ ਕਹਿੰਦਾ ਸੀ ਪਹਿਲੀ ਕੈਬਨਿਟ 'ਚ ਮੈਂ ਪੱਕੇ ਕਰੂੰਗਾ, ਧੱਕਾ ਕਰਦਾ ਮਾਰਦਾ ਇੱਕ ਬੰਦਾ, ਉਹ ਪੁਲਿਸ ਆਦਾ ਪਹਿਲੀ ਕੈਬਨਿਟ 'ਚ ਪੱਕਾ ਕਰੂੰਗਾ। ਇਹ ਇਹ ਮੂਰਖ ਬੰਦਾ ਆ, ਸ਼ਰਾਬੀ ਕਿਸੇ ਥਾਂ ਦਾ। ਅਸੀਂ
ਮੰਗ ਕੀ ਸੀਗੀ? ਮੰਗ ਕੀ ਸੀ?
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ?
ਬਾਈ ਜੀ, ਸੱਟਾਂ ਸੱਟਾਂ ਲੱਗੀਆਂ ਨੇ।
ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਥੱਲੇ ਕਰ ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖਾਂ ਵਿੱਤੀ ਆ?
ਸੱਟਾਂ ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜੇ ਗਏ, ਕੱਛੇ ਦੇ ਵਿੱਚ ਬੈਠਾ ਵਾ, ਸਾਡੇ ਕੱਪੜੇ ਪਾੜ ਦੇ, ਸਾਡੇ ਪੱਗਾਂ ਲੋਕ
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਰਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਨੇ ਧੱਕੇ
ਆਹ ਦੇਖੋ।
ਸ਼ਰਮ
ਗਿਆ ਸਰ, ਇੱਕ ਪੁਲਿਸ
ਸਰ, ਨਹੀਂ ਨਹੀਂ ਸਰ, ਬਿਲਕੁਲ ਸਰ, ਇਹਨਾਂ ਨੇ ਬੜਾ ਵਾਇਲੈਂਟ ਤਰੀਕੇ ਨਾਲ ਕੀਤਾ। ਜਿਵੇਂ ਮੇਰੇ ਐਸਐਚਓ ਸਾਹਿਬ ਦੇ ਵੀ ਸੱਟ ਲੱਗੀ, ਨਹੁੰ ਤੇ ਲੱਗਾ। ਔਰ ਕਈ ਹਰਕਤਾਂ ਤੁਹਾਨੂੰ ਪਤਾ ਹੈ ਜਾਣ ਬੁੱਝ ਕੇ ਸਿੰਪਥੀ ਲੈਣ ਵਾਸਤੇ ਵੀ ਕੀਤੀਆਂ ਜਾਂਦੀਆਂ ਨੇ, ਬਟ ਅਸੀਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਬਕਾਇਦਾ ਡਿਊਟੀ ਮੈਜਿਸਟ੍ਰੇਟ ਨੂੰ ਬੁਲਾ ਕੇ ਜੋ ਨੋਰਮਸ ਨੇ ਤਿੰਨ ਵਾਰੀ ਉਹ ਵੀ ਪੂਰੇ ਕੀਤੇ ਸਾਰੀ ਗੱਲ ਨੂੰ ਲੈ ਕੇ, ਔਰ ਬਾਕੀ ਫਾਰਮੈਲਿਟੀਆਂ ਵੀ ਕੰਪਲੀਟ ਕੀਤੀਆਂ।
ਸਰ, ਪਰ ਕਿਵੇਂ ਦੇਖੀਏ ਜੀ, ਕਿਉਂਕਿ ਇਹ ਕਹਿ ਰਹੇ ਸੀ ਕਿ ਅਸੀਂ ਤੇ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ, ਲੇਕਿਨ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ, ਕਈ ਆਗੂਆਂ ਨੇ।
ਸਰ ਬਿਲਕੁਲ ਜੀ, ਇਹਨਾਂ ਦਾ ਸ਼ਾਂਤਮਈ ਧਰਨਾ ਦੇਖੋ, ਇਹਨਾਂ ਨੇ ਬੱਸ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਰਿਕਾਰਡ ਕੀਤੀ ਹੋਣੀ ਜਦੋਂ ਪੁਲਿਸ ਅੰਦਰ ਐਂਟਰ ਕਰਨ ਲੱਗੀ, ਤਾਲਾ ਇਹਨਾਂ ਨੇ ਲਾ ਲਿਆ, ਪੈਟਰੋਲ ਪਾ ਕੇ ਬੋਤਲਾਂ ਚੋਂ ਧਮਕੀਆਂ ਇਹ ਦੇ ਰਹੇ ਨੇ ਵੀ ਅਸੀਂ ਆਪਣੇ ਆਪ ਨੂੰ ਲਾਈਟ ਕਰਾਂਗੇ ਜਾਂ ਗੱਡੀਆਂ ਸਾੜਾਂਗੇ। ਜੇ ਇਹਨੂੰ ਸ਼ਾਂਤਮਈ ਕਹਿੰਦੇ ਨੇ ਤਾਂ ਫਿਰ ਮੈਨੂੰ ਅਗਰੈਸਿਵ ਪਤਾ ਨਹੀਂ ਜੀ ਕੀ ਹੋਊਗਾ। ਆਹ ਦੇਖੋ ਜੀ, ਆਹ ਹੁਣ ਸਾਡੇ ਮੁਲਾਜ਼ਮ ਦੇ ਮਾਰੀ ਹੈ, ਮਤਲਬ ਇਹ ਅਨੇਕਾਂ ਮੇਰੇ ਮੁਲਾਜ਼ਮ ਫੱਟੜ ਹੋ ਗਏ। ਤਾਂ ਇਹ ਤਾਂ ਸੋਚੀ ਸਮਝੀ ਪਲੈਨਿੰਗ ਹੈ, ਨਾਲੇ ਇਹ ਕੋਈ ਕ- ਪੱਕੇ ਵਰਕਰ ਨਹੀਂ, ਇਹ ਆਊਟਸੋਰਸ ਕੀਤੇ ਹੋਏ ਬੰਦੇ ਨੇ ਤੇ ਜਿਹੜੀਆਂ ਕੰਪਨੀਆਂ ਨੇ ਆਊਟਸੋਰਸ ਕੀਤਾ ਇਹਨਾਂ ਨੂੰ ਉਹਨਾਂ ਦੇ ਨਾਲ ਲੀਗਲ ਰੈਮੇਡੀਜ਼ ਦੇਖਣੀ ਚਾਹੀਦੀਆਂ ਨੇ, ਨਾ ਕਿ ਬਿਲਕੁਲ ਸਰ, ਆਹ ਦੇਖੋ ਸਰ, ਤੁਹਾਡੇ ਸਾਹਮਣੇ ਗਾਲਾਂ ਕੱਢੀਆਂ ਗਈਆਂ ਪੁਲਿਸ ਨੂੰ।
ਇਹਨਾਂ 'ਚ ਕੁਝ ਬੰਦੇ ਸੀਗੇ ਸਰ, ਜੋ ਤੁਸੀਂ ਕਹਿ ਰਹੇ ਹੋ?
ਹੋਰ ਹੈ, ਜੇ ਪੁਲਿਸ ਆਪਣਾ ਕੰਮ ਨਾ ਕਰੇ, ਲਾਅ ਆਫ ਲੈਂਡ ਨੂੰ ਪ੍ਰਵੇਲ ਨਾ ਕਰੇ, ਤਾਂ ਹੋਰ ਪੁਲਿਸ ਕੀ ਕਰੇਗੀ?
ਤਾਂ ਬਿਲਕੁਲ।